Bears Rectangle pattern. ਉਦਾਂ ਹੀ ਆਪਾਂ ਕਈ ਵਾਰ ਹੁਣ ਮਾਰਕੀਟ ਨਾ ਸਪੋਜ਼ ਕਰ ਲਓ, ਇਹ ਪਹਿਲਾਂ ਅੱਪ ਗਈ ਹੋਈ ਹੈ ਮਾਰਕੀਟ, ਇਦਾਂ ਮਾਰਕੀਟ ਇੱਥੋਂ ਅੱਪ ਗਈ ਹੋਈ ਹੈ, ਹੁਣ ਇੱਥੇ ਆ ਰਹੀ ਹੈ ਮਾਰਕੀਟ, ਇਦਾਂ ਉੱਪਰੋਂ ਡਾਊਨ ਆ ਰਹੀ ਹੈ, ਡਾਊਨ ਆ ਰਹੀ ਹੈ ਉੱਪਰੋਂ। ਐਂਟਰੀ ਇੱਥੇ ਥੋੜੀ ਬਹੁਤ ਬਣੀ ਹੈ ਤਾਂ ਬਣੀ ਹੈ। ਆਪਾਂ ਦੇਖਦੇ ਹਾਂ ਵੀ ਉਰੋਂ ਮਾਰਕੀਟ ਗਿਰਨ ਲੱਗ ਗਈ। ਆਪਾਂ ਇੱਥੇ ਵੈਸੇ ਪੈਟਰਨ ਦੇ ਅਕੋਰਡਿੰਗ ਨਹੀਂ, ਵੈਸੇ ਆਪਾਂ ਐਂਟਰੀ ਬਣਾ ਸੋਚਦੇ ਹੁੰਦੇ ਆ ਵੀ ਡਾਊਨ ਜਾ ਰਹੀ ਹੈ ਹੁਣ ਮਾਰਕੀਟ। ਇੱਥੋਂ ਕਿਸੇ ਕੈਂਡਲ ਨੇ ਇਹਨੂੰ ਡਾਊਨ ਭੇਜਿਆਗਾ। ਜੇ ਤਾਂ ਤੁਸੀਂ ਕੈਂਡਲ ਦੇ ਆਧਾਰ ਤੇ ਇੱਥੇ ਐਂਟਰੀ ਕਰਨਾ ਚਾਹੁੰਦੇ ਹੋ, ਆਪਦੇ ਬੇਸ ਤੇ ਤੁਸੀਂ ਕਰ ਸਕਦੇ ਹੋ ਥੋੜੀ ਜੀ, ਪਰ ਇਹ ਥੋੜੀ ਬਹੁਤ ਹੀ ਡਾਊਨ ਆ ਸਕਦੀ ਹੈ। ਪਰ ਇਹਨੇ ਇੱਥੇ ਆ ਕੇ ਕੀ ਕਰਿਆ? ਪਹਿਲਾਂ ਵਾਂਗੂ ਇਹ ਮਾਰਕੀਟ ਕੰਮ ਕਰਨ ਲੱਗੀ। ਕਿਵੇਂ, ਕੀ ਕਰਨ ਲੱਗੀ? ਇੱਥੇ ਹੀ ਘੁੰਮਣ ਲੱਗੀ ਜੀ। ਇੱਥੇ ਸਾਈਡਵੇਜ ਹੋਣ ਲੱਗ ਗਈ ਜਾਂ ਮਾੜੀ ਮੋਟੀ ਅਪ ਡਾਊਨ ਹੋਣ ਲੱਗ ਗਈ ਮਾਰਕੀਟ ਉੱਪਰੋਂ ਆ ਕੇ। ਵਿਚਾਲੇ ਜੇ ਰੁਕ ਜਾਂਦੀ ਹੈ ਕਈ ਵਾਰ, ਸਿੱਧਾ ਜ਼ਿਆਦਾ ਡਾਊਨ ਨਹੀਂ ਜਾਂਦੀ ਮਾਰਕੀਟ, ਉੱਪਰੋਂ ਆ ਕੇ ਡਾਊਨ ਆ ਕੇ ਥੋੜੀ ਜਿਹੀ ਵਿਚਾਲੇ ਵਿਚਕਾਰਲੇ ਹਿੱਸੇ 'ਚ ਰੁਕ ਜਾਂਦੀ ਹੈ ਮਾਰਕੀਟ, ਜਦੋਂ ਸਾਈਡਵੇਜ ਹੋ ਜਾਂਦੀ ਹੈ ਜਾਂ ਫਿਰ ਮਾੜੀ ਮੋਟੀ ਅਪ ਡਾਊਨ ਹੋਣ ਲੱਗ ਜਾਂਦੀ ਹੈ। ਜਦੋਂ ਇਹ ਅਪ ਡਾਊਨ ਹੋ ਕੇ ਜਦੋਂ ਨਿਚਲਾ ਸਪੋਰਟ ਸਪੋਰਟ ਨੂੰ ਬ੍ਰੇਕ ਕਰੇ, ਸਪੋਰਟ ਨੂੰ ਪਹਿਲਾਂ ਰੈਜ਼ਿਸਟੈਂਸ ਨੂੰ ਬ੍ਰੇਕ ਕਰਿਆ ਸੀ ਉੱਪਰ, ਹੁਣ ਇਹ ਨੀਚੇ ਸਪੋਰਟ ਨੂੰ ਬ੍ਰੇਕ ਕਰੂਗੀ ਜੀ, ਫਿਰ ਦੁਬਾਰੇ ਰੀਟੈਸਟ ਕਰੂਗੀ, ਫਿਰ ਇੱਥੇ ਆਪਣੀ ਪੁੱਟ ਦੀ ਐਂਟਰੀ ਹੈ, ਪੁੱਟ ਬਾਈ। ਮਾਰਕੀਟ ਡਾਊਨ ਜਾ ਸਕਦੀ ਹੈ ਬਹੁਤ। ਇਹ ਆਪਾਂ ਨੂੰ ਬੀਅਰਸ Rectangle pattern ਕਹਿ ਰਿਹਾ ਹੈਗਾ ਵੀ ਅਗਰ ਮਾਰਕੀਟ ਉੱਪਰੋਂ ਆਵੇ ਬਟ ਉਹ ਜ਼ਿਆਦਾ ਡਾਊਨ ਨਾ ਆਵੇ, ਕੁਝ ਸਮੇਂ ਲਈ ਮਾਰਕੀਟ ਉੱਥੇ ਰੁਕਦੀ ਹੈ ਜਾਂ ਸਾਈਡਵੇਜ ਹੁੰਦੀ ਹੈ ਜਾਂ ਛੋਟੀ ਮੋਟੀ ਅਪ ਡਾਊਨ ਹੋ ਰਿਹਾ ਹੈ ਮਾਰਕੀਟ ਦੇ ਵਿੱਚ, ਕਦੇ ਉੱਪਰ ਕਦੇ ਨੀਚੇ, ਕਦੇ ਉੱਪਰ ਕਿਤੇ ਨੀਚੇ, ਦੋ ਤਿੰਨ ਵਾਰ ਜਦੋਂ ਇਦਾਂ ਦਾ ਕੰਮ ਹੁੰਦਾ ਹੈ, ਆਪਾਂ ਨੇ ਉੱਥੇ ਕੀ ਲਗਾ ਲੈਣਾ ਜੀ? Rectangle ਲਗਾ ਲੈਣਾ, ਆਇਤ ਲਗਾ ਲੈਣਾ ਇੱਕ ਸੈਟਿੰਗ ਚੋਂ ਜਾ ਕੇ। ਜਦੋਂ ਉਹਦੀ ਸਪੋਰਟ ਨੂੰ, ਨਿਚਲੇ ਹਿੱਸੇ ਨੂੰ ਬ੍ਰੇਕ ਕਰੇ ਤਾਂ ਆਪਾਂ ਨੂੰ ਉੱਥੋਂ ਸਿਗਨਲ ਥੋੜਾ ਜਿਹਾ ਮਿਲ ਗਿਆ, ਸੰਕੇਤ ਹੋ ਗਿਆ ਕਿ ਹੁਣ ਮਾਰਕੀਟ ਡਾਊਨ ਜਾ ਸਕਦੀ ਹੈ। ਪਰ ਵੇਟ ਕਰਨਾ, ਮਾਰਕੀਟ ਦੁਬਾਰੇ ਰੀਟੈਸਟ ਕਰੂਗੀ। ਹਰੇਕ ਪੈਟਰਨ ਦੇ ਵਿੱਚ ਰੀਟੈਸਟ ਕਰ ਰਹੀ ਹੈ ਮਾਰਕੀਟ ਹਰੇਕ ਪੈਟਰਨ ਦੇ ਵਿੱਚ। ਇਹ ਵੀ ਇੱਕ ਕਾਮਨ ਪੁਆਇੰਟ ਹੈ ਜਿਹੜਾ ਤੁਸੀਂ ਨੋਟ ਕਰਨਾ, ਠੀਕ ਹੈ ਜੀ। ਉਹ ਪਹਿਲੀ ਐਂਟਰੀ ਨਹੀਂ ਲੈਣੀ, ਦੁਬਾਰੇ ਰੀਟੈਸਟ ਕਰਕੇ ਜਦੋਂ ਦੁਬਾਰੇ ਡਾਊਨ ਜਾਂਦੀ ਹੈ ਫਿਰ ਆਪਣੀ ਐਂਟਰੀ ਬਣਦੀ ਹੈ। ਜੇ ਜਿਹੜੇ ਟਾਈਮ ਅਸੀਂ ਕਹਿ ਰਹੇ ਹਾਂ ਉਸ ਟਾਈਮ ਹੀ ਐਂਟਰੀ ਲਵਾਂਗੇ। ਕੱਲ ਸਰ ਨੇ ਦੱਸਿਆ ਵੀ ਸੀ ਵੀ ਜਦੋਂ ਬੈਂਕ ਨਿਫਟੀ ਦੇ ਵਿੱਚ ਮਾਰਕੀਟ ਨੇ ਬ੍ਰੇਕ ਕੀਤਾ, ਸਪੋਰਟ ਰੈਜ਼ਿਸਟੈਂਸ ਨੂੰ ਬ੍ਰੇਕ ਕਰ ਵੀ ਲਿਆ ਸੀ, ਉਦੋਂ ਬਾਅਦ ਸਰ ਨੇ ਦੱਸਿਆ ਸੀ ਵੀ ਦੇਖੋ ਇੱਥੇ ਬਹੁਤ ਲੋਕ ਐਂਟਰੀ ਬਣਾ ਲੈਂਦੇ ਨੇ, ਬਹੁਤ ਲੋਕ ਸਿਰਫ ਰੈਜ਼ਿਸਟੈਂਸ ਨੂੰ ਬ੍ਰੇਕ ਹੋਣ ਤੇ ਜਾਂ ਸਪੋਰਟ ਦੇ ਬ੍ਰੇਕ ਹੋਣ ਤੇ ਐਂਟਰੀ ਬਣਾ ਲੈਂਦੇ ਨੇ। ਉਸ ਤੋਂ ਬਾਅਦ ਦੋ ਲਗਾਤਾਰ ਰੈੱਡ ਕੈਂਡਲਾਂ ਬਣੀਆਂ ਸੀਗੀਆਂ। ਫਿਰ ਸਰ ਨੇ ਇਹ ਦੱਸਿਆ ਸੀ ਵੀ ਇੱਥੇ ਅਗਰ ਐਂਟਰੀ ਤੁਸੀਂ ਬਣਾਈ ਹੁੰਦੀ ਤਾਂ ਆਪਾਂ ਨੂੰ ਲਾਸ ਹੀ ਹੋਣਾ ਸੀ। ਫਿਰ ਆਪਾਂ ਕਹਿੰਦੇ ਵੀ ਐਵੇਂ ਕਿਉਂ ਹੋ ਗਿਆ ਜੀ? ਠੀਕ ਹੈ, ਆਪਾਂ ਵੇਟ ਕਰਨਾ। ਹਾਂ, ਫਿਰ ਉਸ ਤੋਂ ਬਾਅਦ ਮਾਰਕੀਟ ਨੇ ਮੂਵ ਵਧੀਆ ਦਿੱਤਾ ਸੀਗਾ, ਜਦੋਂ ਰੀਟੈਸਟ ਕਰਕੇ ਦੁਬਾਰੇ ਅੱਪ ਗਈ ਸੀ ਮਾਰਕੀਟ। ਠੀਕ ਹੈ ਜੀ, ਕਲੀਅਰ? ਹਾਂਜੀ।
ਬੈਂਕ ਨੂੰ ਕਿਵੇਂ ਬਣਦੇ ਨੇ? ਬੈਂਕ ਨੂੰ ਉੱਪਰ ਨੂੰ ਬਣਦੇ।